ਸਤਿ ਸ਼੍ਰੀ ਅਕਾਲ ਜੀ। ਗਿਣਤੀ ਵੱਧ ਗਈ ਤੇਰੇ ਨਾਲੋਂ, ਤੇਰੇ ਬਿਨਾਂ ਗੁਜ਼ਾਰੇ ਸਾਲਾਂ ਦੀ। ਪਤਾ ਹੀ ਨਹੀਂ ਲੱਗਦਾ ਕਿਵੇਂ ਕੋਈ ਪਿਆਰ ਦਾ ਬੂਟਾ ਮਨ ਦੇ ਕਿਸੇ ਕੋਨੇ ਵਿੱਚ ਖਿੜ ਜਾਂਦਾ ਹੈ। ਚਾਦਰਾਂ 'ਤੇ ਫੁੱਲ ਬੂਟੇ ਪਾਉਂਦਿਆਂ ਉਹਦਾ ਖਿਆਲ ਸੂਈਆਂ ਦੀ ਚੋਅ ਬਣ ਮਨ ਦੇ ਕਿਸੇ ਨੁੱਕਰੇ ਇੱਕ ਤਸਵੀਰ ਬਣ ਜਾਂਦੀ ਹੈ। ਸਾਹਮਣੇ ਵਾਲੇ ਨੂੰ ਤਾਂ ਇਸ ਦਾ ਅਹਿਸਾਸ ਤੱਕ ਨਹੀਂ ਹੁੰਦਾ ਤੇ ਨਾ ਹੀ ਉਸ ਨੂੰ ਪਤਾ ਹੁੰਦਾ ਹੈ। ਜ਼ਰੂਰੀ ਨਹੀਂ ਹੁੰਦਾ ਖਿਆਲਾਂ 'ਚ ਉਕਰੀ ਹੋਈ ਤਸਵੀਰ ਨੂੰ ਕੋਈ ਚਿਹਰਾ ਮਿਲ ਪਵੇ। ਇਹ ਤਾਂ ਚੁੱਪਚਾਪ ਖਿੜਦਾ ਹੈ ਤੇ ਜਦੋਂ ਖਿੜਦਾ ਹੈ ਫਿਰ ਇੱਦਾਂ ਲੱਗਦਾ ਜ਼ਿੰਦਗੀ ਹੀ ਖਿਲ ਉੱਠੀ ਹੈ। ਸਵੇਰੇ ਨੀਂਦ ਖੁੱਲ੍ਹਦੇ ਇੱਕੋ ਅੱਖ ਖੋਲ੍ਹਦਿਆਂ ਹੀ ਤੇਰੀ ਆਵਾਜ਼ ਸੁਣ, ਤੇਰਾ ਹੱਸਦਾ ਹੋਇਆ ਸੁਸਤ ਅੱਖਾਂ ਵਾਲਾ ਚਿਹਰਾ ਦੇਖ ਪੂਰੀ ਧਰਤੀ 'ਤੇ ਫੁੱਲ ਵਿਛ ਜਾਂਦੇ, ਖੁਸ਼ਬੂ ਦਿਲ ਦੇ ਅੰਦਰ ਤੱਕ ਆ ਜਾਂਦੀ ਸੀ। ਤੈਨੂੰ ਵੀ ਯਾਦ ਹੀ ਹੋਣਾ ਕਿੰਨੇ ਸੋਹਣੇ ਸੀ ਉਹ ਦਿਨ, ਜਦੋਂ ਤੂੰ ਤੇ ਮੈਂ ਇੱਕ ਦੂਜੇ ਬਿਨਾਂ ਇੱਕ ਮਿੰਟ ਵੀ ਸਾਹ ਨਹੀਂ ਲੈਂਦੇ ਸੀ। ਦਿਨ ਦੇ ਵਿੱਚ 24-24 ਘੰਟੇ ਇੱਕ ਦੂਜੇ ਦੇ ਬਾਰੇ ਪੁੱਛਦੇ ਰਹਿਣਾ, ਦੱਸਦੇ ਰਹਿਣਾ, ਨਿੱਕੀ ਤੋਂ ਨਿੱਕੀ ਗੱਲ ਵੀ ਇੱਕ ਦੂਜੇ ਨੂੰ ਦੱਸਣੀ ਪੁੱਛਣੀ। ਕੋਈ ਵੀ ਗੱਲ ਹੋ ਜਾਣੀ, ਪਹਿਲਾਂ ਇਹ ਕਾਹਲੀ ਪੈ ਜਾਂਦੀ ਸੀ ਕਿ ਜਲਦੀ ਜਾ ਕੇ ਦੱਸੀ ਜਾਵੇ। ਰਿਸ਼ਤੇ ਤੇ ਉਹ ਹੁੰਦੇ ਨੇ ਜਿਨ੍ਹਾਂ 'ਚ ਲਫ਼ਜ਼ ਘੱਟ ਤੇ ਸਮਝ ਜ਼ਿਆਦਾ ਹੋਵੇ। ਹੁਣ ਵੀ ਜਦੋਂ ਤੇਰਾ ਖਿਆਲ ਆਉਂਦਾ ਹੈ, ਉਹ ਸਾਰਾ ਕੁਝ ਰੀਲ ਬਣ ਕੇ ਅੱਖਾਂ ਅੱਗੇ ਘੁੰਮਣ ਲੱਗ ਜਾਂਦਾ ਹੈ। ਕਦੋਂ ਦਿਨ ਹਫ਼ਤਿਆਂ ਵਿੱਚ ਬਦਲੇ, ਹਫ਼ਤੇ ਮਹੀਨਿਆਂ ਵਿੱਚ ਅਤੇ ਮਹੀਨੇ ਸਾਲਾਂ ਵਿੱਚ। ਬੀਤ ਸਮੇਂ ਨਾਲ ਪਤਾ ਹੀ ਨਾ ਲੱਗਿਆ ਕਿ ਕਦੋਂ ਮੈਸੇਜਾਂ ਨੇ ਕਾਲਾਂ ਦਾ ਰੂਪ ਲੈ ਲਿਆ ਤੇ ਫਿਰ ਕਦੋਂ ਕਾਲਾਂ ਨੇ ਮੁਲਾਕਾਤਾਂ ਦਾ। ਉਹ ਦਿਨ ਜਦੋਂ ਹਸਪਤਾਲ ਦੀ ਵੱਡੀ ਸਾਰੀ ਬਿਲਡਿੰਗ ਦੀਆਂ ਘੁੰਮਣ ਘੇਰੀਆਂ ਵਾਲੀ ਗਲੀਆਂ ਵਿੱਚੋਂ ਤੈਨੂੰ ਇੱਧਰੋਂ ਉੱਧਰ ਭੱਜੀ ਜਾਂਦੀ ਨੂੰ ਦੇਖਿਆ ਸੀ। ਬੜਾ ਉਲਝਾਇਆ ਸੀ ਉਸ ਦਿਨ ਵੀ ਤੇ ਉਹ ਉਲਝਣਾਂ ਵਿੱਚ ਫਸੇ ਰਹਿਣਾ ਮੈਨੂੰ ਅੱਜ ਵੀ ਪਸੰਦ ਹੈ। ਉੱਦਣ ਦੂਰੋਂ ਹੀ ਦੇਖ ਲੱਗਿਆ ਕਿ ਚਿਹਰੇ 'ਤੇ ਤੇਰੇ ਅਜੀਬ ਜਿਹੀ ਖੁਸ਼ੀ ਅਤੇ ਸੰਤੁਸ਼ਟੀ ਸੀ। ਅੱਖਾਂ ਵਿੱਚ ਸੰਗ ਅਤੇ ਡਰ ਵੀ ਸਾਫ਼-ਸਾਫ਼ ਦਿਖ ਰਿਹਾ ਸੀ। ਫਿਰ ਸ਼ੁਰੂ ਹੋਇਆ ਕਦੇ ਨਾ ਮੁੱਕਣ ਵਾਲਾ ਮੁਲਾਕਾਤਾਂ ਦਾ ਉਹ ਦੌਰ। ਕਦੇ ਤੇਰੇ ਸ਼ਹਿਰ, ਕਦੇ ਮੇਰੇ ਸ਼ਹਿਰ, ਬਿਨਾਂ ਸ਼ੱਕ ਜੋ ਮੇਰੀ ਜ਼ਿੰਦਗੀ ਦਾ ਸਭ ਤੋਂ ਅਹਿਮ ਦੌਰ ਵਜੋਂ ਗਿਣਿਆ ਜਾ ਸਕਦਾ। ਫਿਰ ਉਹ ਤੇਰੇ ਮੇਰੇ ਸ਼ਹਿਰ ਕਦੋਂ ਆਪਣੇ ਸ਼ਹਿਰ ਬਣ ਗਏ, ਪਤਾ ਹੀ ਨਾ ਲੱਗਿਆ। ਫਿਰ ਦੋਨਾਂ ਦੇ ਸ਼ਹਿਰ ਤਾਂ ਬਦਲ ਗਏ, ਆਪਾਂ ਭੋਰਾ ਵੀ ਨਹੀਂ ਬਦਲੇ ਅਤੇ ਨਾ ਹੀ ਆਪਣਾ ਰਿਸ਼ਤਾ। ਮੈਂ ਉਸ ਸੋਹਣੇ ਦੌਰ ਨੂੰ ਹੀ ਅਸਲ ਜ਼ਿੰਦਗੀ ਮੰਨ ਸਕਦਾ ਹਾਂ। ਬਾਕੀ ਤਾਂ ਇਹੀ ਹੈ ਕਿ ਬਸ ਦਿਨ ਕੱਟੀ ਜਾਂਦੇ ਹਾਂ। ਵਿੱਚ ਦੀ ਗੱਲ ਕਰਦੇ ਅਕਸਰ ਤੂੰ ਕਹਿ ਦੇਣਾ, ਮੇਰੇ ਕੋਲ ਟਾਈਮ ਬੜਾ ਘੱਟ ਹੈ, ਤੇ ਮੈਂ ਹਰ ਵਾਰੀ ਹੱਸ ਕੇ ਇਹ ਗੱਲ ਨੂੰ ਅਣਸੁਣੀ ਕਰ ਦਿੰਦਾ ਸੀ। ਤੇਰੀ ਇਸ ਗੱਲ ਦਾ ਇਹ ਅਸਰ ਜ਼ਰੂਰ ਹੁੰਦਾ ਸੀ ਕਿ ਪਿਆਰ ਹੋਰ ਵੱਧ ਕਰਨ ਦੀ ਤਾਂਘ ਜ਼ਰੂਰ ਪੈਦਾ ਹੋ ਜਾਂਦੀ ਤੇ ਉਹ ਵਧਿਆ ਹੀ ਬਾਹਲਾ।
ਇੱਕ ਦਿਨ ਉਹ ਵੀ ਦਿਨ ਆਇਆ ਸੀ, ਤੂੰ ਮੈਨੂੰ ਫੋਟੋਆਂ ਭੇਜੀਆਂ ਸੀ, ਪਰ ਦੱਸਿਆ ਕੁਝ ਵੀ ਨਹੀਂ ਸੀ। ਪਰ ਮੈਂ ਸਮਝ ਤਾਂ ਗਿਆ ਹੀ ਸੀ ਤੇ ਮੈਂ ਉਹ ਫੋਟੋਆਂ ਦੇਖ ਕੇ ਸਟੀਕ ਅੰਦਾਜ਼ਾ ਲਾ ਲਿਆ ਸੀ ਕਿ ਤੂੰ ਆਪਣੇ ਮੂੰਹੋਂ ਮੈਨੂੰ ਨਹੀਂ ਦੱਸਣਾ, ਸ਼ਾਇਦ ਤੇਰੇ ਤੋਂ ਦੱਸਿਆ ਹੀ ਨਹੀਂ ਜਾਣਾ, ਪਰ ਮੈਨੂੰ ਪਤਾ ਤਾਂ ਲੱਗ ਗਿਆ ਸੀ। ਤੇ ਤੂੰ ਆਪਦੇ ਮੂੰਹੋਂ ਇੱਕ ਗੱਲ ਕਹੀ ਸੀ ਕਿ ਮੇਰਾ ਤਾਂ ਸਰੀਰ ਹੀ ਵਿਆਹਿਆ ਜਾਊਗਾ, ਪਰ ਰੂਹ ਤਾਂ ਮੇਰੀ ਕੁਆਰੀ ਹੀ ਰਹਿ ਜਾਣੀ ਹੈ ਚੰਦਰਿਆ। ਕੁਝ ਟਾਈਮ ਪਹਿਲਾਂ ਤੋਂ ਜੋ ਤੂੰ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੈ, ਉਹ ਸੱਚ ਹੋ ਗਿਆ ਸੀ। ਫਿਰ ਆਪਾਂ ਹੌਂਕੇ ਲੈ ਲੈ ਕੇ ਰੋਣ ਲੱਗ ਗਏ ਸੀ। ਬੁੱਲ੍ਹ ਤਾਂ ਜਮਾਂ ਸਿਉਂਤੇ ਹੀ ਗਏ ਸੀ। ਉਹ ਚੁੱਪ ਨੇ ਅੰਦਰੋਂ ਕੀ ਨੁਕਸਾਨ ਕੀਤਾ, ਉਸ ਦਾ ਅੰਦਾਜ਼ਾ ਤੇ ਮੈਂ ਅਜੇ ਤੱਕ ਲਾ ਰਿਹਾ। ਦਿਲ ਦਾ ਦਰਦ ਕੋਈ ਕੋਈ ਸਮਝ ਸਕਦਾ ਹੈ, ਹਰ ਦਰਦ ਦਾ ਮਾਤਮ ਸ਼ਰੇਆਮ ਨਹੀਂ ਹੁੰਦਾ। ਪਹਿਲਾਂ ਤਾਂ ਤੂੰ ਰਾਤਾਂ ਨੂੰ ਆਪ ਸੌਣ ਨਹੀਂ ਦਿੰਦੀ ਸੀ ਤੇ ਹੁਣ ਉਹੀ ਡਿਊਟੀ ਤੇਰੀਆਂ ਯਾਦਾਂ ਅਤੇ ਖਿਆਲਾਂ ਨੇ ਬਾਖੂਬੀ ਸੰਭਾਲ ਰੱਖੀ ਹੈ। ਅੱਜ ਵੀ ਰੂਹ ਨੂੰ ਜਿਵੇਂ ਤੋੜ ਲੱਗਦੀ ਹੈ ਤੈਨੂੰ ਸੁਣਨ ਦੀ, ਦੇਖਣ ਦੀ, ਤੇਰੇ ਗੁੱਸੇ ਹੋਣ ਦੀ ਤੇ ਫੇਰ ਮੇਰੇ ਮਨਾਉਣ ਦੀ, ਤੇਰੇ ਦੱਬ ਕੇ ਸਹਿਣ ਦੀ ਤੇ ਤੇਰੇ ਲਾਡ ਪਿਆਰ ਦੀ। ਤੈਨੂੰ ਦੇਖਣਾ, ਤੈਨੂੰ ਸੁਣਨਾ ਸਾਹਾਂ ਜਿੰਨਾ ਹੀ ਜ਼ਰੂਰੀ ਸੀ ਅਤੇ ਹੁਣ ਵੀ ਹੈ। ਇਹ ਤੀਰ ਵਿਛੋੜੇ ਦਾ ਚੰਦਰਾ ਜਿਹਨੂੰ ਲੱਗ ਜਾਏ ਉਹੀਓ ਜਾਣੇ ਨੀ। ਉੱਡ ਜਾਵਣ ਨੀਂਦਾਂ ਅੱਖੀਆਂ 'ਚੋਂ ਨਾ ਵੈਦ ਹੀ ਰੋਗ ਪਛਾਣੇ ਨੀ। ਚਾਨਣ ਚਾਨਣੀ ਰਾਤ ਤੋਂ ਹਨੇਰਾ ਹੋ ਗਿਆ, ਇੱਕੋ ਚੰਨ ਸੀ ਅੰਬਰੀਂ ਬੱਦਲਾਂ ਲਕੋ ਲਿਆ। ਹਵਾਵਾਂ ਨਾਲ ਬੱਦਲ ਉਡਾਉਣ ਦਾ ਇੰਤਜ਼ਾਰ ਕਰਾਂਗਾ ਮੈਂ, ਉਸ ਚੰਨ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਾਂਗਾ ਮੈਂ। ਰੁੱਖਾ ਜਿਹਾ ਜ਼ਰੂਰ ਹਾਂ, ਪਰ ਕਦੇ-ਕਦੇ ਮੈਂ ਇਹ ਵੀ ਸੋਚ ਲੈਂਦਾ ਹਾਂ ਤੇ ਤੈਨੂੰ ਇਹ ਵੀ ਕਹਿ ਦਿੰਦਾ ਹਾਂ, ਪਰ ਤੂੰ ਇਸ ਗੱਲ ਦਾ ਗੁੱਸਾ ਨਾ ਕਦੇ ਕਰੀਂ। ਜੋ ਦਿਲ ਮੇਰੇ ਦੀ ਰਾਣੀ ਸੀ, ਉਹਦੇ ਨਾਲ ਮੈਂ ਆਪ ਖਲੋਤਾ ਨਹੀਂ, ਬਸ ਗੱਲਾਂ ਹੀ ਜੱਸ ਕਰਦਾ ਹਾਂ, ਉਂਝ ਆਪ ਹੀ ਦੁੱਧ ਦਾ ਧੋਤਾ ਨਹੀਂ। ਇੱਕ ਵਾਰੀ ਟੁੱਟ ਕੇ ਨਹੀਂ ਜੁੜਦੇ ਦਿਲ ਸ਼ੀਸ਼ਾ ਅੰਬਰੋਂ ਤਾਰਾ ਨੀ, ਸੱਧਰਾਂ ਦਾ ਬਾਗ ਉੱਜੜ ਜਾਵੇ ਫਿਰ ਵਸਦਾ ਨਹੀਂ ਦੁਬਾਰਾ ਨੀ। ਮੁਹੱਬਤ ਤਕਲੀਫ਼ ਨਹੀਂ ਦਿੰਦੀ, ਤਕਲੀਫ਼ ਨੂੰ ਸਹਿਣਾ ਸਿਖਾਉਂਦੀ ਹੈ। ਕੋਈ ਪੁੱਛ ਲਵੇ ਕੀ ਕਰਦਾ ਹੁੰਨਾ ਅੱਜ ਕੱਲ੍ਹ, ਮੈਂ ਵੀ ਹੱਸ ਕੇ ਕਹਿ ਦਿੰਨਾ ਸਬਰ। ਹੁਣ ਵੀ ਬਾਹਲਾ ਚਾਅ ਜਿਹਾ ਹੋ ਜਾਂਦਾ ਹੈ ਜਦੋਂ ਕਈ ਵਾਰ ਆਪਣੇ ਪੁਰਾਣੇ ਮੈਸੇਜ ਪੜ੍ਹ ਲਈਦੇ ਹੈ, ਕਈ ਵਾਰ ਪੁਰਾਣੀ ਫੋਟੋਆਂ ਦੇਖ ਲੈਂਦੇ ਹਾਂ, ਫਿਰ ਉਹ ਯਾਦਾਂ ਦੇ ਜ਼ਖਮ ਹਰੇ ਤਾਂ ਹੋ ਜਾਂਦੇ ਨੇ, ਸਕੂਨ ਜਿਹਾ ਵੀ ਬੜਾ ਦਿੰਦੇ ਨੇ, ਪਰ ਫੇਰ ਤੇਰਾ ਹੱਸਣਾ ਮੈਨੂੰ ਚੇਤੇ ਆ ਜਾਂਦਾ ਹੈ। ਮੁਸਕਾਨ ਯਾਦ ਆ ਜਾਂਦੀ ਹੈ ਜਦ ਕਦੇ ਗੱਲ ਚੱਲੇ ਜਾਂ ਕੋਈ ਪੁੱਛੇ ਚਾਹ ਵਿੱਚ ਇਲਾਇਚੀ ਪਾਉਣੀ ਹੈ, ਤਾਂ ਵੀ ਦਿਲ ਦਿਮਾਗ ਤੇਰੀਆਂ ਗੱਲਾਂ ਵਿੱਚ ਆ ਵੜਦਾ।
ਤੇਰੇ ਦਿਲ ਵਰਗੇ ਦਿੱਤੇ ਹੋਏ ਚਿੱਟੇ ਰੁਮਾਲ ਵਿੱਚੋਂ ਅੱਜ ਵੀ ਤੇਰੀ ਉਹੀ ਖੁਸ਼ਬੂ ਆਉਂਦੀ ਹੈ। ਉਹਦੇ 'ਤੇ ਜੋੜ ਕੇ ਲਿਖੇ ਦੋਨੋਂ ਅੱਖਰ ਅੱਜ ਵੀ ਆਪਣੇ ਜੁੜੇ ਹੋਣ ਦਾ ਪ੍ਰਤੀਕ ਨੇ। ਤੇਰੀ ਦਿੱਤੀ ਹਰ ਨਿੱਕੀ ਵੱਡੀ ਚੀਜ਼ ਮੇਰੀ ਜ਼ਿੰਦਗੀ ਦੀ ਦੌਲਤ ਹੈ। ਤੇਰੇ ਜਾਣ ਮਗਰੋਂ ਬੜੇ ਹੀ ਲੋਕ ਮਿਲੇ ਰਾਹਾਂ ਦੀ ਤਰ੍ਹਾਂ, ਪਰ ਮੈਂ ਚੁਰਸਤੇ ਵਾਂਗ ਇਕੱਲਾ ਹੀ ਹਾਂ। ਕਿੰਨੀ ਆਪਸ ਦੇ ਵਿੱਚ ਸਾਂਝ ਹੁੰਦੀ ਸੀ, ਕਿੰਨੀ ਅੰਡਰਸਟੈਂਡਿੰਗ ਸੀ, ਕਿਸੇ ਗੱਲ 'ਤੇ ਆਪਣੇ ਮਤਭੇਦ ਕਦੇ ਨਾ ਹੋਣੇ। ਲੜਨ ਲਈ ਵੀ ਜਾਣ ਕੇ ਕੋਈ ਨਾ ਕੋਈ ਬਹਾਨਾ ਲੱਭਣਾ ਪੈਣਾ ਹੀ, ਬਾਈ ਆਪਾਂ ਲੜਾਂਗੇ, ਪਰ ਫਿਰ ਵੀ ਕਦੇ ਇੱਦਾਂ ਦੀ ਲੜਾਈ ਨਹੀਂ ਹੋਈ ਸੀ। ਦਿਲਾਂ ਦੇ ਵਿੱਚ ਫਰਕ ਪੈ ਜਾਵੇ, ਉਹ ਫਰਕ ਪੈ ਵੀ ਕਿਵੇਂ ਸਕਦਾ ਸੀ ਜਦ ਰਿਸ਼ਤਾ ਹੀ ਰੂਹਾਂ ਦਾ। ਬੱਚਿਆਂ ਵਾਂਗੂ ਇੱਕ ਦੂਜੇ ਦਾ ਧਿਆਨ ਰੱਖਣਾ ਜਿਵੇਂ ਮਾਪਿਆਂ ਵਾਂਗ ਜ਼ਰੂਰੀ ਸੀ, ਤੇ ਫਿਰ ਨਿਆਣਿਆਂ ਵਾਂਗੂ ਲੜਨਾ ਵੀ ਸਾਡੇ ਰਿਸ਼ਤੇ ਦੀ ਸੁੱਚ ਅਤੇ ਪਵਿੱਤਰਤਾ ਦੀ ਗਵਾਹੀ ਭਰਦਾ ਰਿਹਾ। ਤੈਨੂੰ ਤਾਂ ਸੱਟਾਂ ਖਾਣ ਦੀ ਭੈੜੀ ਆਦਤ ਸੀ। ਸੱਟ ਤੇਰੇ ਲੱਗਣੀ ਸੀ ਤੇ ਚੀਸ ਮੇਰੇ ਹੋਣੀ, ਨੀਲ ਤੇਰੇ ਸਰੀਰ 'ਤੇ ਪੈਣਾ, ਉੱਕਰ ਮੇਰੇ ਦਿਲ 'ਤੇ ਜਾਣਾ। ਮਿੱਟੀ ਵਿੱਚੋਂ ਜਿਵੇਂ ਕੋਈ ਬੀ ਉੱਗਦਾ ਏ, ਉਵੇਂ ਹੀ ਮੇਰੇ ਵਿੱਚ ਤੂੰ ਉੱਗੀ ਏਂ ਤੇ ਤੇਰੇ ਵਿੱਚੋਂ ਮੈਂ। ਆਪਾਂ ਹਮੇਸ਼ਾ ਇੱਕ ਦੂਜੇ ਦੇ ਪੂਰਕ ਹਾਂ। ਗੱਲ-ਗੱਲ 'ਤੇ ਤੂੰ ਮੈਨੂੰ ਛੇੜਨਾ, ਟੋਕਣਾ, ਜਾਣ-ਜਾਣ ਕੇ ਖਿਝਾਉਣਾ, ਇਹ ਤੇਰੇ ਨਿੱਤ ਦੇ ਕੰਮ ਹੁੰਦੇ ਸੀ, ਜੋ ਤੇਰੀ ਰੂਹ ਦੀ ਖੁਰਾਕ ਸੀ। ਤੈਨੂੰ ਵੀ ਮੈਨੂੰ ਖਿਝਾਏ ਬਿਨਾਂ ਨੀਂਦ ਨਾ ਆਉਣੀ ਤੇ ਫਿਰ ਰੁੱਸੇ ਨੂੰ ਮਨਾਉਣ ਦਾ ਸਿਲਸਿਲਾ ਚੱਲ ਪੈਣਾ। ਪਹਿਲਾਂ ਤਾਂ ਇੰਨਾ ਖਿਝਾਈ ਜਾਣਾ, ਖਿਝਾਈ ਜਾਣਾ, ਪਰ ਜਦੋਂ ਕਿਤੇ ਸੱਚੀ ਮੁੱਚੀ ਗੁੱਸੇ ਹੋ ਜਾਣਾ, ਫਿਰ ਦੱਸਣਾ ਮੈਂ ਤਾਂ ਜਾਣ ਬੁੱਝ ਕੇ ਕਰ ਰਹੀ ਸੀ। ਫਿਰ ਉੱਚੀ ਉੱਚੀ ਦੰਦ ਕੱਢਣੇ ਤੇ ਮੇਰਾ ਵੀ ਹਾਸਾ ਨਾਲ ਹੀ ਨਿਕਲ ਜਾਣਾ। ਮੇਰੇ ਤਾਂ ਤੇਰੀਆਂ ਸਮੁੰਦਰ ਤੋਂ ਡੂੰਘੀਆਂ ਨਸ਼ੀਲੀਆਂ ਅੱਖਾਂ ਵਿੱਚ ਦੇਖ ਕੇ ਅਤੇ ਪਕੌੜੇ ਵਰਗਾ ਤਿੱਖਾ ਨੱਕ ਦੇਖ ਕੇ ਸਾਰੇ ਗੁੱਸੇ ਗਿਲੇ ਖੰਭ ਲਾ ਕਿਧਰੇ ਉੱਡ ਹੀ ਜਾਂਦੇ। ਇਕੱਠੇ ਰਲ ਕੇ ਗਾਣੇ ਸੁਣ ਕੇ ਮਨ ਖਿਲ ਜਾਂਦਾ। ਕਿੰਨੇ ਹੀ ਗਾਣੇ ਸੁਣ ਕੇ ਇਹ ਲੱਗਦਾ ਕਿ ਇਹ ਗਾਣੇ ਤਾਂ ਲਿਖਣ ਵਾਲੇ ਨੇ ਤੇਰੇ ਮੇਰੇ ਲਈ ਹੀ ਲਿਖਿਆ। ਇੱਕ ਇੱਕ ਬੋਲ ਐਦਾਂ ਮਹਿਸੂਸ ਹੁੰਦਾ ਜਿਵੇਂ ਆਪਣੇ ਦੋਨਾਂ ਲਈ ਹੀ ਲਿਖਿਆ। ਜੇ ਤੂੰ ਨਾ ਹੁੰਦੀ ਤਾਂ ਇਹਨਾਂ ਗਾਣਿਆਂ ਦਾ ਜ਼ਿੰਦਗੀ ਵਿੱਚ ਮਤਲਬ ਹੀ ਨਹੀਂ ਹੋਣਾ ਸੀ। ਇਹ ਸਿਰਫ ਸ਼ੋਰ ਬਣ ਕੇ ਰਹਿ ਜਾਂਦੇ। ਅੱਜ ਵੀ ਮੂੰਹ ਦੇ ਵਿੱਚੋਂ ਅਰਦਾਸ ਨਿਕਲੇ ਤਾਂ ਤੇਰੀ ਸੁੱਖ ਮੰਗਦਾ। ਹੁਣ ਵੀ ਜਦੋਂ ਤੇਰਾ ਜਨਮ ਦਿਨ ਆਉਣ ਵਾਲਾ ਹੁੰਦਾ, ਮੈਨੂੰ ਮਹੀਨਾ ਪਹਿਲਾਂ ਹੀ ਚਾਅ ਚੜ੍ਹਨਾ ਸ਼ੁਰੂ ਹੋ ਜਾਂਦਾ। ਤੈਨੂੰ ਯਾਰ ਸੁਨੇਹੇ ਭੇਜਣ ਲਈ ਹੁਣ ਤਿਉਹਾਰ ਉਡੀਕਣੇ ਪੈਂਦੇ ਨੇ। ਜਨਮ ਦਿਨ ਵਾਲੇ ਦਿਨ ਮੈਂ ਤੈਨੂੰ ਮੈਸੇਜ ਕਰਨਾ ਹੁੰਦਾ, ਸ਼ਾਇਦ ਇਹ ਉਮੀਦ ਵੀ ਹੁੰਦੀ ਹੈ ਕਿ ਉਸ ਦਿਨ ਤੇਰਾ ਫੋਨ ਆਊਗਾ। ਜੇ ਫੋਨ ਨਾ ਵੀ ਆਇਆ, ਮੈਸੇਜ ਤਾਂ ਆਊ ਹੀ ਆਊ। ਤੇਰਾ ਦਿੱਤਾ ਇਹ ਸਤਿਕਾਰ ਮੈਨੂੰ ਫੇਰ ਜਿਉਂਦਿਆਂ ਵਿੱਚ ਕਰ ਦਿੰਦਾ। ਤੇਰੇ ਵੱਲੋਂ ਲਿਖਿਆ ਇੱਕ ਅੱਖਰ ਵੀ ਮੈਨੂੰ ਇੱਕ ਸਾਲ ਲੰਘਣ ਜੋਗਾ ਤਾਂ ਕਰ ਜਾਂਦਾ। ਆਸ਼ਿਕ ਸ਼ਾਇਰ ਬਚਪਨ ਵਾਂਗ ਮਾਸੂਮ ਹੀ ਰਹਿੰਦੇ ਨੇ, ਇੱਕ ਪਾਸੜ ਵਿਸ਼ਵਾਸ 'ਚ ਜ਼ਿੰਦਗੀ ਕੱਢ ਲੈਂਦੇ ਨੇ। ਤੂੰ ਤੇ ਤੇਰੀ ਮੁਹੱਬਤ ਮੇਰੀ ਆਦਤ, ਤੇਰੀ ਖਾਮੋਸ਼ੀ ਮੇਰੀ ਸਜ਼ਾ, ਤੇਰੀ ਖੁਸ਼ੀ ਮੇਰੀ ਜ਼ਿੰਦਗੀ। ਜਿੰਨਾ ਕੁਝ ਤੇਰੇ ਤੋਂ ਸਿੱਖਿਆ ਉਹ ਕਦੇ ਭੁੱਲ ਵੀ ਨਹੀਂ ਸਕਦਾ। ਤੇਰੇ ਕਹੇ ਬੋਲਾਂ ਦੇ ਵਿੱਚ ਤਾਕਤ ਹੀ ਇੰਨੀ ਹੈ ਕਿ ਉਹ ਮੇਰੇ ਮਰੇ ਵਿੱਚ ਵੀ ਜਾਨ ਪਾ ਸਕਦੀ ਹੈ। ਇੱਕ ਵਾਰ ਦੀ ਤੇਰੀ ਕਹੀ ਗੱਲ ਮੇਰੀ ਅੱਜ ਵੀ ਜ਼ਿਹਨ ਵਿੱਚ ਹੈ ਕਿ ਸਵਾਲ ਇਹ ਨਹੀਂ ਕਿ ਔਰਤ ਕਿੰਨੀ ਢਕੀ ਹੋਈ ਹੈ, ਸਵਾਲ ਇਹ ਹੈ ਕਿ ਮਰਦ ਦੀ ਸੋਚ ਕਿੰਨੀ ਨੰਗੀ ਰਹਿ ਗਈ ਹੈ। ਉਸ ਦਿਨ ਤੈਨੂੰ ਪਤਾ ਲੱਗ ਗਿਆ ਸੀ ਕਿ ਤੇਰੇ ਤੋਂ ਉੱਤੇ ਕੁਝ ਵੀ ਨਹੀਂ। ਤੇਰਾ ਮੈਨੂੰ ਬੋਲਣ ਦੇ ਢੰਗ ਸਿਖਾਉਣਾ, ਉਹ ਸਿੱਖੇ ਸਬਕ ਨੇ ਮੇਰੀ ਜ਼ਿੰਦਗੀ ਵਿੱਚ ਹਮੇਸ਼ਾ ਸਾਥ ਦਿੱਤਾ ਹੈ। ਤੇਰਾ ਰੰਗ ਸੋਹਣਾ ਲੱਗਦਾ ਹੈ ਦੁਨੀਆ ਦੇ ਰੰਗਾਂ ਤੋਂ, ਆਪਣਾ ਮੈਂ ਆਪ ਵਾਰ ਦਿਆਂ ਤੇਰੀਆਂ ਸੰਘਾਂ ਤੋਂ। ਹੁਣ ਤਾਂ ਮੇਰੀ ਜ਼ਿੰਦਗੀ ਸਾਰੀ ਪਿਆਰ ਤੈਨੂੰ ਕਰਨ ਲਈ ਹੈ, ਜਿਸਮਾਂ ਦੀ ਗੱਲ ਨਹੀਂ, ਯਾਰੀ ਰੂਹਾਂ ਤੱਕ ਪਹੁੰਚੀ ਪਈ ਹੈ। ਤੈਨੂੰ ਕੋਈ ਦੁੱਖ ਜੇ ਦੇਵੇ, ਖੁਸ਼ੀਆਂ ਦਾ ਮੂੰਹ ਨਾ ਦੇਖਾਂ, ਅੱਖੀਆਂ ਵਿੱਚ ਰੱਖਿਆ ਤੈਨੂੰ, ਪਲਕਾਂ ਨਾਲ ਮੱਥੇ ਟੇਕਾਂ। ਤੂੰ ਮੇਰੇ ਲਈ ਉਹ ਸਭ ਕੁਝ ਹੈ ਜਿਸ ਦੇ ਲਈ ਇੱਕ ਇਨਸਾਨ ਹਮੇਸ਼ਾ ਰੱਬ ਅੱਗੇ ਦੁਆ ਮੰਗਦਾ ਹੈ। ਉਹਨਾਂ ਸਾਰੇ ਸਮਾਜਿਕ ਵਿਚਾਰਾਂ ਤੇ ਭਾਵਨਾਵਾਂ ਦੇ ਵਿਰੁੱਧ ਸਵੇਰ ਦੇ ਪਹਿਲੇ ਜਾਂ ਰਾਤ ਦੇ ਆਖਰੀ ਪਲਾਂ ਵਿੱਚ ਜਿਸ ਬਾਰੇ ਤੁਸੀਂ ਸੋਚਦੇ ਹੋ, ਉਹ ਤਾਂ ਤੁਹਾਡੀ ਖੁਸ਼ੀ ਦਾ ਕਾਰਨ ਹੁੰਦਾ ਹੈ। ਉਹ ਖੁਸ਼ੀ ਤੂੰ ਹੀ ਹੈ। ਤੇਰੇ ਲੱਖ ਰੋਕਣ ਦੇ ਬਾਵਜੂਦ ਮੈਂ ਤਾਂ ਤੈਨੂੰ ਯਾਦ ਕਰਦੇ ਹੀ ਰਹਿਣਾ, ਤੇਰਾ ਫਿਕਰ ਜ਼ਿਕਰ ਕਰਦੇ ਹੀ ਰਹਿਣਾ। ਤੂੰ ਚਾਹੇ ਲੱਖ ਕਹੇਂ ਸ਼ੇਅਰਾਂ ਵਿੱਚ ਨਾ ਮੇਰਾ ਜ਼ਿਕਰ ਕਰਿਆ ਕਰ, ਮੈਂ ਹੱਸਦੀ ਵਸਦੀ ਹਾਂ, ਮੇਰਾ ਫਿਕਰ ਨਾ ਕਰਿਆ ਕਰ। ਸਾਡੇ ਪਿਆਰ ਦੀ ਉਸ ਕਹਾਣੀ ਨੂੰ ਸ਼ਬਦਾਂ ਵਿੱਚ ਨਾ ਜੜਿਆ ਕਰ, ਲਿਖ ਲਿਖ ਯਾਦਾਂ ਦੀਆਂ ਸੁਗਾਤਾਂ ਨੂੰ ਐਦਾਂ ਨਾ ਕਿਤਾਬਾਂ ਭਰਿਆ ਕਰ। ਮੈਨੂੰ ਕਮਲੀ ਨੂੰ ਸੁੱਤੀ ਪਈ ਨੂੰ ਵੀ ਹਿਚਕੀਆਂ ਆਉਂਦੀਆਂ ਨੇ, ਹੱਥ ਜੋੜਾਂ ਵੇ ਚੰਦਰਿਆ, ਇੰਨਾ ਯਾਦ ਨਾ ਕਰਿਆ ਕਰ। ਪਰ ਹੁਣ ਵੀ ਜਦ ਤੈਨੂੰ ਪਾਉਣਾ ਲੋਚਦਾ ਫਿਰ ਮੈਂ ਸੁਪਨੇ ਲੈਨਾ, ਸਭ ਮੇਰੀ ਮਰਜ਼ੀ ਨਾਲ ਹੁੰਦਾ, ਤੂੰ ਤਾਂ ਜਮਾਂ ਅਣਜਾਣ ਹੁੰਨੀ ਏਂ ਤੇ ਮੈਂ ਕਮਾਲ ਹੁੰਦਾ। ਤੂੰ ਮੈਨੂੰ ਹਰ ਵਾਰ ਇਹੋ ਗੱਲ ਕਹਿੰਦੀ ਰਹਿੰਦੀ ਐ, ਤੂੰ ਮੈਨੂੰ ਭੁੱਲ ਜਾ, ਤੂੰ ਮੈਨੂੰ ਭੁੱਲਦਾ ਕਿਉਂ ਨਹੀਂ, ਤੂੰ ਹੁਣ ਮੈਨੂੰ ਕਿਉਂ ਯਾਦ ਕਰਦਾ ਰਹਿੰਦਾ, ਇਹ ਠੀਕ ਨਹੀਂ ਹੈ, ਇਹ ਸਹੀ ਨਹੀਂ ਹੈ, ਤੂੰ ਗਲਤ ਕਰ ਰਿਹਾ। ਪਰ ਇਹ ਗੱਲ ਮੇਰੇ ਕੰਨਾਂ ਦੇ ਹਮੇਸ਼ਾ ਆਸੇ-ਪਾਸੇ ਦੀ ਹੋ ਕੇ ਨਿਕਲ ਜਾਂਦੀ ਹੈ। ਜੇ ਭੁੱਲਣਾ ਮੇਰੇ ਵੱਸ ਵੀ ਹੁੰਦਾ ਤਾਂ ਵੀ ਮੈਂ ਤੈਨੂੰ ਭੁੱਲਣਾ ਨਹੀਂ ਸੀ। ਮੇਰੀ ਹਾਲਤ ਉਸ ਚਕੋਰ ਜਿਹੀ ਹੋ ਗਈ ਜੋ ਚੰਨ ਨੂੰ ਤਾਂ ਪਾ ਸਕਦਾ ਨਹੀਂ, ਲੱਖ ਵਾਰ ਕਹੇ ਜੇ ਤੂੰ ਭੁੱਲ ਜਾ, ਤੈਨੂੰ ਭੁੱਲਿਆ ਵੀ ਜਾ ਸਕਦਾ ਨਹੀਂ। ਜਦੋਂ ਦਾ ਤੂੰ ਨਹੀਂ ਪੁੱਛਿਆ ਕਿ ਮੈਂ ਕਿਵੇਂ ਐ, ਉਦੋਂ ਦਾ ਮੈਂ ਵੀ ਧਿਆਨ ਨਹੀਂ ਦਿੱਤਾ ਕਿ ਮੈਂ ਕਿਵੇਂ ਐ।
ਜਿਹਦੀ ਯਾਦ ਵਿੱਚ ਲੰਘਣੀ ਏ ਸਾਰੀ ਜ਼ਿੰਦਗਾਨੀ, ਮੇਰਾ ਦੁੱਖ ਨਾ ਵੰਡਾਇਓ, ਉਹਦੀ ਆਖਰੀ ਨਿਸ਼ਾਨੀ। ਦਿਲ ਦੇ ਵਿੱਚ ਉਹ ਮੁਹੱਬਤ ਦੇ ਅੰਬਾਰ ਅੱਜ ਵੀ ਉੱਦਾਂ ਹੀ ਲੱਗੇ ਹੋਏ ਨੇ, ਅੱਗੇ ਵੀ ਲੱਗੇ ਹੀ ਰਹਿਣਗੇ। ਬਸ ਇਹੀ ਸੋਚ ਕੇ ਹਰ ਵੇਲੇ ਪਿਆਰ ਕਰਨ ਦੀ ਕੋਸ਼ਿਸ਼ ਕਰਦਾ ਹਾਂ ਕਿ ਪਰਲੇ ਪਾਰ ਪਤਾ ਨਹੀਂ ਕੀ, ਕਿਵੇਂ, ਕਦੋਂ ਤੇ ਕਿੱਥੇ ਹੋਵਾਂਗੇ। ਤਾਂ ਬਸ ਜਿਉਂਦੇ ਜੀ ਜਿਹਨੂੰ ਵੀ ਪਸੰਦ ਅਤੇ ਪਿਆਰ ਕਰਦੇ ਹਾਂ, ਉਸ ਨੂੰ ਰੱਜ ਕੇ ਮੁਹੱਬਤ ਕਰ ਲਵਾਂ, ਰੂਹ ਤੱਕ ਮੁਹੱਬਤ ਕਰਾਂ, ਇੰਨੀ ਮੁਹੱਬਤ ਕਰਾਂ ਕਿ ਖੁਰਚ ਖੁਰਚ ਕੇ ਵੀ ਜੇ ਲਾਹੂੰ ਤਾਂ ਅੰਦਰੋਂ ਮੁਹੱਬਤ, ਸਿਰਫ ਮੁਹੱਬਤ ਹੀ ਨਿਕਲੇ। ਸਿਆਣੇ ਵੀ ਕਹਿੰਦੇ ਹਨ, ਜਿਸ ਨੂੰ ਜਿੰਨਾ ਵੀ ਪਿਆਰ ਕਰਦੇ ਹੋ, ਉਹਨੂੰ ਹੁਣੇ ਹੀ ਦੱਸ ਦਿਓ ਕਿ ਮੈਂ ਤੈਨੂੰ ਬਹੁਤ ਮੁਹੱਬਤ ਕਰਦਾ ਹਾਂ ਜਾਂ ਕਰਦੀ ਹਾਂ। ਦੂਰ ਗਿਆਂ ਮਗਰੋਂ ਇਕੱਲੇ ਹੀ ਪਿਆਰ ਦੇ ਸੋਹਲੇ ਗਾਉਣ ਦਾ ਕੀ ਫਾਇਦਾ ਹੋਣਾ? ਫਿਰ ਤਾਂ ਉਹੀ ਗੱਲ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ ਹੀ ਨੇ। ਹਰ ਕੁੜੀ ਵਾਂਗ ਤੂੰ ਵੀ ਬਸ ਇੰਨਾ ਹੀ ਚਾਹੁੰਦੀ ਰਹੀਂ ਕਿ ਤੈਨੂੰ ਮੈਂ ਇੱਕ ਸਾਥੀ ਅਤੇ ਦੋਸਤ ਬਣ ਕੇ ਮਿਲਾਂ, ਨਾ ਕਿ ਮਰਦ ਬਣ। ਉਹ ਦੋਸਤ ਜੋ ਵਾਰ-ਵਾਰ ਗਲਤੀਆਂ ਨਾ ਗਿਣਾਵੇ, ਉਹ ਦੋਸਤ ਜੋ ਕਦੇ ਇਹ ਨਾ ਆਖੇ ਕਿ ਹੁਣ ਆਪਣੀ ਉਮਰ ਨਹੀਂ ਰਹੀ ਕਮਲੀਆਂ ਰਮਲੀਆਂ ਟੂਟਲ ਗੱਲਾਂ ਕਰਨ ਦੀ। ਉਹ ਦੋਸਤ ਜੋ ਕਦੇ ਇਹ ਨਾ ਆਖੇ ਕਿ ਲੈ ਦੇਖ, ਤੂੰ ਹੁਣ ਜਵਾਨ ਨਹੀਂ ਰਹੀ, ਤੇਰਾ ਚਿਹਰਾ ਢਿਲਕ ਰਿਹਾ। ਉਹ ਦੋਸਤ ਜੋ ਤੇਰੇ ਪਾਏ ਕੱਪੜਿਆਂ 'ਚ ਨੁਕਸ ਨਾ ਕੱਢੇ ਤੇ ਹਰ ਫੈਸਲੇ ਦਾ ਰੱਜਵਾਂ ਸਤਿਕਾਰ ਕਰੇ। ਉਹ ਦੋਸਤ ਜੋ ਤੈਨੂੰ ਕਦੇ ਇਹ ਨਾ ਆਖੇ ਕਿ ਕੁੜੀਆਂ ਫੇਸਬੁੱਕ, ਇੰਸਟਾ ਨਹੀਂ ਚਲਾਉਂਦੀਆਂ, ਗਾਣੇ ਨਹੀਂ ਸੁਣਦੀਆਂ। ਉਹ ਦੋਸਤ ਜੋ ਕਿਸੇ ਨੂੰ ਮਾਂ ਭੈਣ ਦੀ ਗਾਲ੍ਹ ਨਾ ਕੱਢੇ। ਉਹ ਦੋਸਤ ਜੋ ਹਰ ਪੀੜ ਹਰ ਲਵੇ ਤੇ ਬੁੱਕਲ 'ਚ ਲੈ ਰੋਂਦੀ ਨੂੰ ਚੁੱਪ ਕਰਾ ਲਵੇ। ਉਹ ਸਾਥੀ ਬਣ ਕੇ ਰੱਬ ਨੇ ਸਾਨੂੰ ਇੱਕ ਦੂਜੇ ਦੀ ਝੋਲੀ ਵਿੱਚ ਪਾਇਆ। 10 ਦਿਨ ਲੰਘ ਗਏ ਐ ਇਸ ਨਵੇਂ ਸਾਲ ਦੇ। ਕਿੰਨਾ ਚੰਗਾ ਹੁੰਦਾ ਨਾ ਜੇ ਕਿਤੇ ਜ਼ਿੰਦਗੀ ਦਾ ਰਿਮੋਟ ਆਪਣੇ ਹੱਥ ਵਿੱਚ ਹੁੰਦਾ। ਸਾਲ ਤਾਂ ਬਦਲ ਜਾਂਦੇ ਨੇ, ਪਰ ਬਹੁਤ ਕੁਝ ਆਪਣੇ ਨਾਲ ਲੈ ਜਾਂਦੇ ਨੇ। ਮਜਬੂਰੀਆਂ ਦੇ ਨਾਂ 'ਤੇ ਸਾਰੀ ਉਮਰ ਦੀ ਸਜ਼ਾ ਦੇ ਜਾਂਦੇ ਨੇ। ਕਿਉਂ ਰਿਸ਼ਤੇ ਉਹੋ ਜਿਹੇ ਨਹੀਂ ਰਹਿੰਦੇ ਜਿੰਨਾ ਚਾਅ ਤੇ ਆਪਣੇਪਣ ਨਾਲ ਸ਼ੁਰੂ ਕੀਤੇ ਜਾਂਦੇ ਨੇ? ਕਿਉਂ ਰੱਬ ਇੰਨਾ ਨੇੜੇ ਲਿਆ ਕੇ ਦੂਰੀਆਂ ਲਿਖ ਦਿੰਦਾ? ਸ਼ਾਇਦ ਇਹ ਵੀ ਜ਼ਰੂਰੀ ਹੁੰਦਾ ਕਿ ਸਾਨੂੰ ਪਤਾ ਲੱਗ ਸਕੇ ਕਿ ਪਿਆਰ ਅਸਲ ਵਿੱਚ ਕਹਿੰਦੇ ਕਿਹਨੂੰ ਨੇ। ਪਿਆਰਾਂ ਦੇ ਗੀਤ ਗਾਉਂਦਿਆਂ ਫੁੱਲਾਂ 'ਤੇ ਰੋਕ ਹੈ, ਦਿਲ ਦੀ ਗੱਲ ਸੁਣਾਉਂਦਿਆਂ ਬੁੱਲ੍ਹਾਂ 'ਤੇ ਰੋਕ ਹੈ। ਕਿਉਂ ਨਹੀਂ ਸਮਝਿਆ ਜਾਂਦਾ ਦੁਨੀਆ ਵੱਲੋਂ ਦਿਲ ਦੇ ਜਜ਼ਬਾਤਾਂ ਨੂੰ? ਪਤਾ ਨਹੀਂ ਕਿਉਂ ਸਾਰੇ ਜਜ਼ਬਾਤ ਪਹਿਲਾਂ ਵਰਗੇ ਨਹੀਂ ਰਹਿੰਦੇ। ਕਿਉਂ ਕਿਸੇ ਦੀ ਇੰਨੀ ਆਦਤ ਪੈ ਜਾਂਦੀ ਹੈ ਕਿ ਆਪਣੇ ਆਪ ਨੂੰ ਵੀ ਭੁੱਲ ਜਾਣਾ ਜ਼ਰੂਰੀ ਹੋ ਜਾਂਦਾ ਹੈ? ਕਿਉਂ ਕਿਸੇ ਦੇ ਨਾਂ ਨਾਲ ਇੰਨੇ ਸੁਪਨੇ ਸਜਾ ਲੈਂਦਾ ਏ ਦਿਲ? ਕਿਉਂ ਉਹ ਸੁਪਨੇ ਟੁੱਟ ਜਾਂਦੇ ਨੇ ਤਾਂ ਜਾਨ ਨਿਕਲਦੀ ਹੈ? ਕਿਉਂ ਖੁਦ ਵਿੱਚ ਰਹਿ ਕੇ ਕਿਸੇ ਹੋਰ ਲਈ ਇਹ ਧੜਕਦਾ ਰਹਿੰਦਾ ਏ ਦਿਲ? ਕਿਉਂ ਤੁਹਾਨੂੰ ਇੱਕ ਇਨਸਾਨ ਦੇ ਹੱਸਣ ਨਾਲ ਸਾਰੀ ਦੁਨੀਆ ਹੱਸਦੀ ਲੱਗਣ ਲੱਗ ਜਾਂਦੀ ਹੈ?
ਕਿਉਂ ਉਹਦੀ ਉਦਾਸੀ ਦੇਖ ਕੇ ਸਾਰੀ ਦੀ ਸਾਰੀ ਦੁਨੀਆ ਹੀ ਬੁੱਝ ਜਾਂਦੀ ਹੈ। ਇੱਕ ਹੋਰ ਨਵਾਂ ਸਾਲ ਵੀ ਤੇਰੇ ਲੇਖੇ ਲੱਗ ਜਾਣਾ ਹੈ। ਤੇਰੇ ਨਾਂ ਦੇ, ਤੇਰੇ ਪਿਆਰ ਦੇ। ਦੇਖਿਆ ਜਾਵੇ ਤਾਂ ਲੋਕੀ ਕਹਿਣਗੇ ਸਾਲ ਬਦਲ ਗਿਆ, ਪਰ ਉਹ ਰੂਹਾਂ ਦਾ ਪਿਆਰਾ ਜਿਹਾ ਰਿਸ਼ਤਾ ਤਾਂ ਕਦੇ ਵੀ ਨਹੀਂ ਬਦਲਿਆ। ਉਹ ਯਾਦਾਂ ਦਾ ਕੀ ਜੋ ਰੋਜ਼ ਮੇਰੇ ਨਾਲ ਰਹਿੰਦੀਆਂ, ਕਦੇ ਸਵੇਰ ਦੀ ਪਹਿਲੀ ਕਿਰਨ ਬਣ ਕੇ ਤੇ ਕਦੇ ਰਾਤ ਦਾ ਆਖਰੀ ਖ਼ੁਆਬ ਬਣ ਕੇ, ਜਿਹੜੀਆਂ ਰੋਜ਼ ਮੈਨੂੰ ਤੇਰੇ ਹੋਣ ਦਾ ਅਹਿਸਾਸ ਕਰਵਾਉਂਦੀਆਂ ਨੇ। ਮਾਫ਼ ਕਰੀਂ ਮੈਨੂੰ ਜੇ ਮੈਂ ਕਦੇ ਤੇਰੇ 'ਤੇ ਧੱਕੇ ਨਾਲ ਹੱਕ ਜਤਾਇਆ ਹੋਵੇ, ਜਾਣੇ ਅਣਜਾਣੇ 'ਚ ਤੇਰਾ ਦਿਲ ਮੈਂ ਦੁਖਾਇਆ ਹੋਵੇ। ਮਾਫ਼ ਕਰੀਂ ਆਪਣੇ ਪਾਗਲਪਨ ਤੇ ਨਾ ਸਮਝੀ ਵਿੱਚ ਤੇਰੇ ਪੱਲੇ ਦੁੱਖ ਪਾਇਆ ਹੋਵੇ। ਮੈਨੂੰ ਨਹੀਂ ਪਤਾ ਕੱਲ੍ਹ ਕੀ ਹੋਣਾ ਹਸ਼ਰ ਮੇਰਾ, ਮਾਫ਼ ਕਰੀਂ ਮੈਨੂੰ ਜੇ ਮੈਂ ਕਦੇ ਤੇਰੇ ਤੋਂ ਤੇਰੇ ਬਿਨਾਂ ਕਦੇ ਹੋਰ ਕੁਝ ਚਾਹਿਆ ਹੋਵੇ। ਅੱਜ ਵੀ ਆਪਣੇ ਆਪ ਵਿੱਚ ਮਹਿਸੂਸ ਤਾਂ ਕਰਦਾ ਹਾਂ ਤੈਨੂੰ, ਫ਼ਰਕ ਸਿਰਫ਼ ਇੰਨਾ ਏ ਕਿ ਹੁਣ ਛੋਹ ਨਹੀਂ ਸਕਦਾ। ਬੇਸ਼ੱਕ ਇਹ ਸਾਲ ਭਾਗਾਂ ਭਰਿਆ ਚੜ੍ਹਿਆ, ਰੱਬ ਅੱਗੇ ਅਰਦਾਸ ਹੈ ਹਰ ਸਾਲ ਜੇ ਕਿਤੇ ਇੱਦਾਂ ਹੀ ਚੜ੍ਹੇ ਤਾਂ ਸਾਰਾ ਸਾਲ ਕਿਵੇਂ ਫੁੱਲਾਂ ਵਾਂਗੂੰ ਗੁਜ਼ਰੂ, ਇਹ ਤਾਂ ਪਤਾ ਹੀ ਨਹੀਂ ਲੱਗਣਾ। ਦੇਖ ਕੇ ਤੈਨੂੰ ਦਿਲ ਮੇਰਾ ਇੱਦਾਂ ਬੋਲਿਆ, ਤੂੰ ਠਹਿਰ, ਅੱਜ ਵਕਤ ਨੂੰ ਜਾਣ ਦੇ, ਵਕਤ ਰੁਕਦਾ ਤਾਂ ਕਿੱਥੇ ਐ ਕਹੇ ਤੇ ਪਹਿਲਾਂ ਵਾਂਗੂੰ ਉੱਦਣ ਹੀ ਇੱਕੋ ਝਮਕੇ ਵਿੱਚ ਨਿਕਲ ਗਿਆ। ਆਖਰ 'ਤੇ ਇਹ ਲਿਖ ਕੇ ਖ਼ਤਮ ਕਰੂੰ, ਮੇਰੇ ਲਫ਼ਜ਼ਾਂ ਨੂੰ ਇੰਨੀ ਚਾਹਤ ਨਾਲ ਨਾ ਪੜ੍ਹਿਆ ਕਰ, ਜੇ ਕੁਝ ਰਹਿ ਗਿਆ ਤਾਂ ਖੁਦ ਨੂੰ ਭੁੱਲ ਜਾਵਾਂਗੀ। ਇੱਦਾਂ ਹੀ ਸਾਥ ਅਤੇ ਪਿਆਰ ਬਣਾਈ ਰੱਖੀਂ। ਹਰ ਰੋਜ਼ ਹਰ ਵੇਲੇ ਤੇਰੇ ਸੁਨੇਹੇ ਦੀ ਉਡੀਕ ਵਿੱਚ ਤੇਰੀ ਰੂਹ, ਤੇਰਾ ਪਰਛਾਵਾਂ ਤੇ ਹਮੇਸ਼ਾ ਤੇਰੇ ਕਹਿੰਦੇ ਨੂੰ ਮੈਨੂੰ ਨਿਮਾਣੇ ਨੂੰ ਮਾਣ ਮਹਿਸੂਸ ਹੋਏਗਾ। ਤੂੰ ਮੇਰੀ ਤੇ ਮੈਂ ਤੇਰਾ, ਮੈਂ ਤੂੰ ਤੇ ਤੂੰ ਮੈਂ, ਜਾਂ ਇਹ ਕਹਿ ਲਾ ਆਪਾਂ ਇੱਕ ਜਿੰਦ ਆਂ। ਬਹੁਤ ਬਹੁਤ ਮੁਬਾਰਕਾਂ ਤੈਨੂੰ ਅਤੇ ਪਿਆਰ। ਅਗਲੇ 100 ਸਾਲ ਤੱਕ ਇਹ ਦਿਨ ਆਵੇ, ਮੈਨੂੰ ਇਸ ਦਿਨ ਦਾ ਇੱਦਾਂ ਹੀ ਚਾਅ ਹੋਵੇ। ਜੁਗ ਜੁਗ ਜੀ, ਤੰਦਰੁਸਤ ਰਹਿ, ਮੇਰੀ ਉਮਰ ਵੀ ਤੈਨੂੰ ਲੱਗੇ। ਹੱਸਦੀ ਰਹਿ, ਹੱਸਦੀ ਹਮੇਸ਼ਾ ਬਾਹਲਾ ਹੀ ਸੋਹਣਾ ਲੱਗਦੀ। ਮੁੜ ਜਾਣਾ, ਮੁੜ ਜਾਣਾ ਏ ਮਹਿਮਾਨ ਮੇਰਾ, ਕਿਵੇਂ ਭੁਲਾਊ ਪਲ ਪਲ ਦਾ ਅਹਿਸਾਨ ਤੇਰਾ। ਇਹ ਹਰ ਇੱਕ ਅਜ਼ੀਜ਼ ਦੇ ਆਪਣੇ ਪਿਆਰ ਲਈ ਕਹਾਣੀ ਹੈ। ਵਧੀਆ ਲੱਗੀ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।